ਅੱਜ ਆਪਾਂ ਪਰਮੇਸ਼ਰ ਜੀ ਦੇ ਵਚਨ ਦੇ ਵਿੱਚੋਂ ਨਿਮਰਤਾ ਦੇ ਬਾਰੇ ਵਿੱਚ ਸਿੱਖਾਂਗੇ ਕਿ ਪਰਮੇਸ਼ਰ ਦਾ ਵਚਨ ਸਾਨੂੰ ਨਿਮਰਤਾ ਦੇ ਬਾਰੇ ਵਿੱਚ ਦਿਆਲੂ ਹੋਣ ਦੇ ਬਾਰੇ ਵਿੱਚ ਜਾਂ ਹਲੀਮ ਹੋਣ ਦੇ ਬਾਰੇ ਵਿੱਚ ਕੀ ਸਿਖਾਉਂਦਾ ਹੈ ਤਾਂ ਸਭ ਤੋਂ ਪਹਿਲਾਂ ਨਿਮਰ ਕੀ ਨਿਮਰਤਾ ਇੱਕ ਗੋਹਣਿਆ ਪਰਮੇਸ਼ਰ ਦੇ ਸੁਭਾਅ ਦਾ ਜੋ ਪਰਮੇਸ਼ਵਰ ਨੇ ਹਰੇਕ ਇਨਸਾਨ ਦੇ ਅੰਦਰ ਪਾਇਆ ਆ ਪਰ ਉਹ ਇਨਸਾਨ ਦੀ ਆਪਣੀ ਮਰਜ਼ੀ ਆ ਕਿ ਉਹਨੇ ਆਪਣੇ ਉਸ ਗੁਣ ਨੂੰ ਨਿਖਾਰਨਾ ਆ ਕਿ ਨਹੀਂ ਤੁਹਾਨੂੰ ਪਤਾ ਪਰਮੇਸ਼ਵਰ ਨੇ ਆਪਣੇ ਸੁਭਾਅ ਦੇ ਸਾਰੇ ਹੀ ਗੁਣ ਇਨਸਾਨ ਦੇ ਅੰਦਰ ਪਾਏ ਆ ਪਰ ਆਪਣੀ ਮਰਜ਼ੀ ਆ ਕਿ ਆਪਾਂ ਉਹਨਾਂ ਵਿੱਚੋਂ ਕਿਹੜੇ ਗੁਣ ਨੂੰ ਨਿਖਾਰਦੇ ਆ ਸੋ ਅੱਜ ਜਸੀਂ ਨਿਮਰਤਾਵ ਦੇ ਬਾਰੇ ਦੇ ਵਿੱਚ ਜਿਹੜਾ ਆ ਸਿੱਖ ਰਹੇ ਆ ਤਾਂ ਨਿਮਰਤਾ ਪਰਮੇਸ਼ਰ ਦੇ ਸੁਭਾਅ ਦਾ ਇੱਕ ਗੁਣ ਆ ਜੋ ਅਸੀਂ ਆਪਣੇ ਆਪ ਨੂੰ ਇਸ ਗੁਣ ਦੇ ਹਿਸਾਬ ਨਾਲ ਅਸੀਂ ਆਪਣੇ ਆਪ ਨੂੰ ਦੂਜਿਆਂ ਨਾਲੋਂ ਉੱਪਰ ਨਹੀਂ ਸਮਝਣਾ ਕਈ ਵਾਰੀ ਅਸੀਂ ਬਹੁ ਫਰਕ ਪਾਉਣ ਲੱਗ ਜਾਂਦੇ ਆ ਆਪਣੀਆਂ ਸੋਚਾਂ ਦੇ ਨਾਲ ਆਪਣੇ ਦਿਲ ਦੇ ਨਾਲ ਵੀ ਮੈਂ ਬਹੁਤ ਸਿਆਣਾ ਆ ਮੈਨੂੰ ਬਹੁਤ ਅਕਲਿਆ ਮੇਰੇ ਕੋਲੇ ਪੈਸਾ ਬਹੁਤ ਆ ਮੈਂ ਬਹੁਤ ਕੁਛ ਕਰ ਸਕਦਾ ਆ ਮੈਂ ਬਹੁਤ ਅਮੀਰ ਆ ਇਹ ਸਾਰਾ ਕੁਝ ਸੋਚ-ਸੋਚ ਕੇ ਦੂਜੇ ਨੂੰ ਫਿਰ ਉਹ ਇਨਸਾਨ ਇਨਸਾਨ ਹੀ ਨਹੀਂ ਸਮਝਦਾ ਪਰ ਜਦੋਂ ਕਿਸੇ ਇਨਸਾਨ ਦੇ ਵਿੱਚ ਨਿਮਰਤਾ ਆਉਂਦੀ ਆ ਫਿਰ ਉਹ ਜਿੰਨਾ ਮਰਜੀ ਅਮੀਰ ਆ ਜਿੰਨਾ ਮਰਜੀ ਉਹਦੇ ਕੋਲੇ ਪਾਵਰ ਆ ਭਾਵੇਂ ਅਹੁਦੇ ਦੀ ਪਾਵਰ ਆ ਭਾਵੇਂ ਪੈਸੇ ਦੀ ਪਾਵਰ ਆ ਜਾਂ ਕਿਦਾਂ ਵੀ ਲਾ ਲੋ ਪਰ ਉਹ ਇਨਸਾਨ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਨਿਮਰਤਾ ਵਿੱਚ ਦialogi ਵਿੱਚ ਬਣਿਆ ਰਹਿੰਦਾ ਆ ਦੂਜਿਆਂ ਦੇ ਉੱਤੇ ਤਰਸਵਾਨ ਰਹਿੰਦਾ ਆ ਦੂਜੇ ਦੀ ਗੱਲ ਆਰਾਮ ਨਾਲ ਸੁਣਦਾ ਆ ਸੋ ਜਿਹੜਾ ਨਿਮਰਤਾ ਦਾ ਗੋਣੇ ਆ ਇਹ ਸਾਨੂੰ ਹਲੀਮ ਹੋਣ ਲਈ ਪ੍ਰੇਰਿਤ ਕਰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਲੀਮ ਹੋ ਕੇ ਰਹਿਣਾ ਹੈ ਤੇ ਜੇ ਸਾਡੇ ਅੰਦਰ ਨਿਮਰਤਾ ਆ ਤਾਂ ਹੀ ਅਸੀਂ ਸੇਵਾ ਕਰ ਸਕਦੇ ਹਾਂ ਭਾਵੇਂ ਬਜ਼ੁਰਗਾਂ ਦੀ ਆ ਭਾਵੇਂ ਪਰਿਵਾਰ ਦੀ ਭਾਵੇਂ ਬਾਹਰ ਕਿਸੇ ਦੀ ਸੇਵਾ ਕਰਨੀ ਆ ਭਾਵੇਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਸੇਵਾ ਕਰਨੀ ਆ ਪਰ ਜੇ ਆਪਣੇ ਨਿਮਰਤਾ ਨਹੀਂ ਹੈਗੀ ਫੇ ਇਨਸਾਨ ਕੋਲੋਂ ਸੇਵਾ ਨਹੀਂ ਕਰ ਹੁੰਦੀ ਕਰਕੇ ਕੁਮੰਡੀ ਇਨਸਾਨ ਸੇਵਾ ਨਹੀਂ ਕਰ ਸਕਦਾ ਕਿਉਂਕਿ ਕਮਾਂਡੋਂ ਨੂੰ ਝੁਕ ਨਹੀਂ ਦਿੰਦਾ ਤੇ ਬਿਨਾ ਝੁਕਿਆ ਸੇਵਾ ਨਹੀਂ ਹੁੰਦੀ ਸੋ ਨਿਮਰਤਾ ਦਾ ਗੁਣ ਇਹੋ ਜਿਹਾ ਆ ਚੁਕੋ ਹੁੰਦਾ ਜ਼ਰੂਰੀ ਆ ਸਾਨੂੰ ਪਰ ਪਰਮੇਸ਼ਵਰ ਦੀ ਨਜ਼ਰ ਚ ਸਾਨੂੰ ਉੱਚਾ ਕਰਦਾ ਆ ਹਾਲੇਲੂਇਆ ਸੋ ਵਚਨ ਵਿੱਚ ਵੀ ਲਿਖਿਆ ਕਿੰਨੇ ਜੇ ਕੋਈ ਉੱਚਾ ਹੋਣਾ ਚਾਹੁੰਦਾ ਹੈ ਤਾਂ ਉਹ ਆਪਣੇ ਆਪ ਨੂੰ ਨੀਵਿਆਂ ਕਰੇ ਸੋ ਜੇ ਆਪਾਂ ਨੀਵੇਂ ਕਰਨ ਦਾ ਮਤਲਬ ਇਹ ਹੈ ਮਾਨ ਦੇ ਹਲੀਮ ਹੋਵਾਂਗੇ ਦਿਆਲੂ ਸੁਭਾਅ ਨੂੰ ਕਿਰਪਾਲੂ ਸੁਭਾਅ ਨੂੰ ਜਿਹੜਾ ਪਰਮੇਸ਼ਵਰ ਦਾ ਹੈ ਉਸ ਸੁਭਾਅ ਨੂੰ ਅਸੀਂ ਆਪਣੇ ਦਿਲ ਦੇ ਵਿੱਚ ਲੈ ਲਵਾਂਗੇ ਤਾਂ ਫੇਰ ਪਰਮੇਸ਼ਵਰ ਨੇ ਸਾਨੂੰ ਉੱਚਿਆਂ ਚੱਕਣਾ ਹੈ ਪਰ ਜਿਹੜੇ ਪਹਿਲਾਂ ਆਪਣੇ ਆਪ ਨੂੰ ਉੱਚਿਆਂ ਚੱਕਦੇ ਆ ਉਹ ਪਰਮੇਸ਼ਵਰ ਦੀ ਨਜ਼ਰ ਚ ਡਿੱਗੇ ਹੋਏ ਆ ਸੋ ਆਜੋ ਆਪਾਂ ਦੇਖਦੇ ਆ ਪਵਿੱਤਰ ਬਾਈਬਲ ਸਾਨੂੰ ਇਸ ਬਾਰੇ ਚ ਕੀ ਸਿਖਾਉਂਦਾ ਆ ਆਪਾਂ ਦੇਖਦੇ ਆ ਫਿਲੀਪੀਆਂ ਦੀ ਕਿਤਾਬ ਉਹਦਾ ਦੂਜਾ ਅਧਿਆਇ ਤੇ ਉਹਦੀ 1 ਨੰਬਰ ਪੰਕਤੀ ਤੋਂ ਦੇਖਦੇ ਆ ਲਿਖਿਆ ਸੋ ਜੇ ਮਸੀਹ ਵਿੱਚ ਕੁਝ ਦਿਲਾਸਾ ਜੇ ਪ੍ਰੇਮ ਦੀ ਕੁਝ ਤਸੱਲੀ ਜੇ ਆਤਮਾ ਦੀ ਕੋਈ ਸਾਂਝ ਜੇ ਕੋਈ ਦਿਆਲਗੀ ਅਤੇ ਦਰਦਮੰਦੀ ਹੈ ਤਾਂ ਮੇਰੇ ਆਨੰਦ ਨੂੰ ਪੂਰਾ ਕਰੋ ਭਈ ਤੁਸੀਂ ਇੱਕ ਮਨ ਹੋਵੋ ਇੱਕੋ ਜਿਹਾ ਪ੍ਰੇਮ ਰੱਖੋ ਇੱਕ ਚਿੱਤ ਇੱਕ ਮਤ ਹੋਵੋ ਢੜੇ ਬਾਜ਼ੀਆਂ अथवा ਫੋਕੇ ਘਮੰਡ ਨਾਲ ਕੁਝ ਨਾ ਕਰੋ ਸਗੋਂ ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ ਹallelujah ਸੋ ਇੱਥੇ ਪ੍ਰਭੂ ਦਾ ਦਾਸ ਪੌਲਸ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਸਾਨੂੰ ਇਦਾਂ ਅਰਜ ਕਰਦਾ ਆ ਕਿਉਂਕਿ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਪਰਮੇਸ਼ਵਰ ਨੇ ਆਪਣੇ ਦਾਸਾਂ ਕੋਲੋਂ ਇਹ ਲਿਖਤਾਂ ਤੁਹਾਨੂੰ ਤੇ ਮੈਨੂੰ ਸੁਧਾਰਨ ਦੇ ਲਈ ਇੱਕ ਬੁੱਤਰ ਬਾਈਬਲ ਦੇ ਰੂਪ ਵਿੱਚ ਦਿੱਤੀ ਗਈ ਆ ਸੋ ਹੁਣ ਪ੍ਰ부 ਦਾ ਦਾਸ ਕੀ ਕਹਿੰਦਾ ਆ ਕਹਿੰਦਾ ਜੇ ਮਸੀਹ ਵਿੱਚ ਕੁਝ ਦਲਾਸਾ ਤੁਹਾਨੂੰ ਮਿਲਿਆ ਆ ਜੇ ਪ੍ਰੇਮ ਦੀ ਕੋਈ ਤਸੱਲੀ ਆਤਮਾ ਦੀ ਕੋਈ ਸਾਹਜ ਕੋਈialogi ਕੋਈ ਦਰਦਮੰਦੀ ਤੁਹਾਡੇ ਅੰਦਰ ਹੈਗੀ ਆ ਤਾਂ ਕਹਿੰਦਾ ਫਿਰ ਮੇਰੇ ਇਸ ਆਨੰਦ ਨੂੰ ਪੂਰਾ ਕਰੋ ਕਿਹੜਾ ਆਨੰਦ ਆ ਉਹ ਕਹਿੰਦਾ ਵੀ ਤੁਸੀਂ ਇੱਕ ਮਨ ਹੋਵੋ ਇੱਕੋ ਜਿਹਾ ਪ੍ਰੇਮ ਰੱਖੋ ਇੱਕ ਚਿੱਤ ਇੱਕ ਮਤ ਹੋਵੋ ਢੜੇ ਬਾਜ਼ਮੀਆਂ ਤੇ ਅਥਵਾ ਫੋਕੇ ਕਮੰਡ ਨਾਲ ਕੁਝ ਨਾ ਕਰੋ ਸਗੋਂ ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਨਾਲੋਂ ਉੱਤਮ ਜਾਣੋ ਸੋ ਆਪਾਂ ਮਸੀਹ ਵਿੱਚ ਹਾਂ ਰਾਈਟ ਪਵਿੱਤਰ ਬਾਈਬਲ ਦੇ ਅਨੁਸਾਰ ਮਸੀਹ ਵਿੱਚ ਹੋਣ ਦਾ ਮਤਲਬ ਆ ਜਿਹੜੇ ਪ੍ਰਭੂ ਯਿਸੂ ਮਸੀਹ ਜੀ ਦੀ ਸਿੱਖਿਆ ਨੂੰ ਫਾਲੋ ਕਰਦੇ ਆ ਤੇ ਹੁਣ ਵਚਨ ਸਾਨੂੰ ਇਦਾਂ ਕਹਿੰਦਾ ਵੀ ਜੇ ਤੁਸੀਂ ਮੁਸੀਬੇ 'ਚ ਆ ਫਿਰ ਆਨੰਦ ਕਿਹੜੀ ਗੱਲ ਦੇ ਵਿੱਚ ਆ ਵੀ ਇੱਕ ਜਾਣਾ ਖੱਬੇ ਨੂੰ ਮੂੰਹ ਕਰਕੇ ਬਹਿ ਜਾਓ ਤੇ ਦੂਜਾ ਸੱਜੇ ਨੂੰ ਹਨਾ ਇੱਕ ਦੂਜੇ ਨੂੰ ਬੁਲਾਇਓ ਨਾ ਪਰਿਵਾਰ ਦੇ ਸਾਰੇ ਮੈਂਬਰ ਨੇ ਬਪਤਿਸਮੇ ਲਿਆ ਪਰ ਰਲ ਕੇ ਰੋਟੀ ਨਾ ਖਾਇਓ ਇਹ ਕੋਈ ਆਨੰਦ ਦੀ ਗੱਲ ਹੈਗੀ ਆ ਨਹੀਂ ਪਰ ਬਾੜੇ ਘਰਾਂ ਵਿੱਚ ਅੱਜ ਕੱਲ ਇਹੀ ਹੋ ਰਿਹਾ ਹੈ ਬਾਲਿਆਂ ਨੇ ਜੀਵਨ ਵਿੱਚ ਬਾਲੇ ਖਾਨਦਾਨਾਂ ਚ ਹੀ ਹੋ ਰਿਹਾ ਆ ਸਾਰੇ ਜਾਣੇ ਬਾਈਬਲ ਉਹਨਾਂ ਦੇ ਕੋਲ ਆ ਮੈਨੂੰ ਨਹੀਂ ਲੱਗਦਾ ਪੜਦੇ ਹੋਊਗੇ ਝੋਲਿਆਂ ਚ ਪਾ ਕੇ ਰੱਖੀ ਹੋਣੀ ਆ ਚਰਚ ਨੂੰ ਵੀ ਜਾਂਦੇ ਆ ਪਰ ਇੱਕ ਦੂਜੇ ਨਾਲ ਬੋਲਦੇ ਨਹੀਂ ਸੋਹਣੇ ਤਰ੍ਹਾਂ ਆਪਸ ਚ ਕੋਈ ਉਹਨਾਂ ਦੀ ਸਲਾਹ ਨਹੀਂ ਆ ਜੇ ਇੱਕ ਨੇ ਕਹਿਣਾ ਵੀ ਆਪਾਂ ਆ ਕੰਮ ਕਰੀਏ ਜੇ ਦੂਜੇ ਦੀ ਨੀਤ ਹੈਗੀ ਵੀ ਸੀਗੀ ਪਹਿਲਾਂ ਉਹੀ ਕੰਮ ਕਰਨ ਦੀ ਉਸ ਦਿਨ ਉਹਨੇ ਕਹਿਣਾ ਵੀ ਨਹੀਂ ਕਰਨਾ ਨਹੀਂ ਕਿਉਂਕਿ ਹੁਣ ਤੂੰ ਕਹਤਾ ਹੁਣ ਨਹੀਂ ਇਹ ਕੰਮ ਹੋ ਸਕਦਾ ਜੇ ਇੱਕ ਨੇ ਕਹਤਾ ਇਤਨਾ ਕਰਨਾ ਸਹੀ ਆ ਦੂਜੇ ਨੇ ਅਦਬ ਨਾਲ ਕੇ ਕਹਿਣਾ ਨਹੀਂ ਇਹ ਗਲਤ ਆ ਇਦਾਂ ਨਹੀਂ ਸਹੀ ਜਿੱਦਾਂ ਮੈਂ ਕਹਿੰਦਾ ਇਦਾਂ ਸਹੀ ਆ ਸੋ ਵਚਨ ਸਾਨੂੰ ਕੀ ਕਹਿੰਦਾ ਵੀ ਜੇ ਤੁਸੀਂ ਮੁਸੀਬੇ ਚ ਹੈਗੇ ਆ ਤੁਹਾਨੂੰ ਕੋਈ ਦਿਲਾਸਾ ਮਿਲਿਆ ਆ ਤੁਸੀਂ ਦਰਦਮੰਦੀ ਦਰਦਮੰਦੀ ਕੀ ਹੁੰਦੀ ਹੈ ਕਿ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਂਝੀ ਹੋਣਾ ਤੇ ਜੇ ਤੁਹਾਡੇ ਅੰਦਰ ਕੋਈ ਹਮਦਰਦੀ ਭਾਵਨਾ ਹੈਗੀ ਆ ਤੇ ਫਿਰ ਤੁਸੀਂ ਇੱਕ ਮਨ ਹੋਵੋ ਇੱਕ ਚਿੱਤ ਹੋਵੋ ਇੱਕੋ ਜਿਹਾ ਪਿਆਰ ਕਰੋ ਸੋ ਸਾਡੇ ਅੰਦਰ ਇਦਾਂ ਦਾ ਪਿਆਰ ਹੋਣਾ ਚਾਹੀਦਾ ਕੋਈ ਸਾਡੇ ਪਿਆਰ ਨੂੰ ਵੇਖੇ ਜਿੱਤਿਆ ਜਾਵੇ ਲੋਕੀ ਜੇ ਸਾਨੂੰ ਲੜਦਿਆਂ ਨੂੰ ਦੇਖਣਗੇ ਇੱਕ ਦੂਜੇ ਨੂੰ ਜੇ ਅਸੀਂ ਲੋਕਾਂ ਦੇ ਸਾਹਮਣੇ ਗਾਲਾਂ ਕੱਢਾਂਗੇ ਇੱਕ ਦੂਜੇ ਨੂੰ ਲੋਕਾਂ ਦੇ ਸਾਹਮਣੇ ਅਸੀਂ ਮੂਰਖ ਕਹਾਵਾਂਗੇ ਜਾਂ ਹੋਰ ਹੋਰ ਚੀਜ਼ਾਂ ਕਰਾਂਗੇ ਤੁਸੀਂ ਦੱਸੋ ਫੇ ਲੋਕੀ ਆਪਾਂ ਨੂੰ ਸ਼ਾਵਾਸ਼ੇ ਦੇਣਗੇ ਆਪਾਂ ਲੋਕਾਂ ਦੇ ਲਈ ਫੇ ਠੋਕਰ ਦਾ ਕਾਰਨ ਬਣ ਜੂਗੇ ਪਰ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਹੋਵੇ ਵਚਨ ਦੇ ਵਿੱਚ ਲਿਖਿਆ ਕਿੰਨਾ ਸੋਹਣਾ ਤੇ ਕਿੰਨਾ ਚੰਗਾ ਹੈ ਕਿ ਭਰਾ ਭਰਾ ਮਿਲ ਕੇ ਰਹਿਣ ਆਪਾਂ ਸਾਰਿਆਂ ਨੇ ਇੱਕ ਮਨ ਹੋਣਾ ਹੈ ਇੱਕ ਚਿੱਤ ਹੋਣਾ ਹੈ ਇੰਨਾ ਪਿਆਰ ਹੋਣਾ ਚਾਹੀਦਾ ਜੇ ਕੋਈ ਡਿੱਗਾ ਆ ਭੱਜ ਕੇ ਜਾਓ ਉਹਨੂੰ ਚੱਕਣ ਨੂੰ ਜੇ ਕੋਈ ਤੁਹਾਨੂੰ ਲੱਗਦਾ ਭੁੱਖਾ ਆ ਭੱਜ ਕੇ ਜਾਓ ਉਹਨੂੰ ਪਾਣੀ ਦਾ ਗਲਾਸ ਦਿਓ ਜੇ ਤੁਹਾਨੂੰ ਲੱਗਦਾ ਆ ਇਹਨੂੰ ਤੁਹਾਡੀ ਮਦਦ ਦੀ ਲੋੜ ਆ ਤੁਸੀਂ ਜਾਓ ਉਹਦੀ ਜਾ ਕੇ ਮਦਦ ਕਰੋ ਉਹਨੂੰ ਪੁੱਛੋ ਅਸੀਂ ਤੇਰੀ ਕੀ ਹੈਲਪ ਕਰ ਸਕਦੇ ਆ ਪਰ ਅਸੀਂ ਇਦਾਂ ਕਰਦੇ ਨਹੀਂ ਪਰ ਪਰਮੇਸ਼ਵਰ ਦਾ ਵਚਨ ਸਾਨੂੰ ਇਦਾਂ ਦਾ ਮਿੱਠਾ ਜਿਹਾ ਜੀਵਨ ਜੀਣਾ ਸਿਖਾਉਂਦਾ ਆ ਆਪਾਂ ਬਹੁਤ ਸੋਹਣਾ ਵਚਨ ਨੂੰ ਸੁਣਦੇ ਆ ਪਰ ਮੈਨੂੰ ਪਤਾ ਨਹੀਂ ਕਾਤੇ ਮੰਨਣ ਨੂੰ ਜੀ ਨਹੀਂ ਕਰਦਾ ਪਰ ਜੇ ਆਪਾਂ ਪਰਮੇਸ਼ਵਰ ਦੇ ਆਤਮਾ ਤੋਂ ਮਦਦ ਮੰਗੀਏ ਕਿਉਂਕਿ ਉਹ ਆਪਣਾ ਮਦਦਗਾਰ ਹੈ ਪ੍ਰਭੂ ਯਿਸੂ ਮਸੀਹ ਜੀ ਨੇ ਕਹਿਆ ਸੀ ਉਹ ਸਾਰੀਆਂ ਗੱਲਾਂ 'ਚ ਤੁਹਾਡੀ ਮਦਦ ਕਰੂਗਾ ਤੇ ਜੇ ਆਪਾਂ ਪ੍ਰਭੂ ਦੇ ਆਤਮਾ ਤੋਂ ਮਦਦ ਮੰਗੀਏ ਮੈਨੂੰ ਪੂਰਾ ਯਕੀਨ ਆ ਕਿ ਉਹਨੇ ਸਾਡੀ ਮਦਦ ਕਰ ਦੇਣੀ ਆ ਸਾਨੂੰ ਇੱਕ ਮਨ ਹੋਣ 'ਚ ਵੀ ਇਕੱਠਿਆਂ ਮਿਲ ਕੇ ਰਹਿਣ ਵਿੱਚ ਵੀ ਹallelujah ਤੇ ਬਚਨ ਕੀ ਕਹਿੰਦਾ ਕਹਿੰਦਾ ਇੱਕ ਦੂਜੇ ਨੂੰ ਆਪਣੇ ਆਪ ਤੋਂ ਉੱਤਮ ਜਾਣੋ ਇੱਕ ਦੂਜੇ ਨੂੰ ਆਨਰ ਦਿਓ ਉਹਦੇ ਕੱਪੜੇ ਦੇਖ ਕੇ ਇਹ ਨਾ ਸੋਚੋ ਵੀ ਮੈਂ ਤਾਂ ਅਫਸਰ ਬੰਦਾ ਤੇ ਦੇਸੀ ਜਿਆ ਜੇ ਮੈਂ ਇਹਦੇ ਲਾਗੇ ਖਲੋਤਾ ਮੈਨੂੰ ਕਹੇ ਨੇ ਦੇਖਿਆ ਤੇ ਕਹੂਗੇ ਲੈ ਇਦਾਂ ਦੇ ਆ ਇਹਦੇ ਦੋਸਤ ਮਿੱਤਰ ਇਦਾਂ ਦੀਆਂ ਸੱਲੀਆਂ ਆ ਇਹਦੀਆਂ ਕਈ ਵਾਰੀ ਉਹ ਦੂਰੀ ਬਣਾਓ ਉਹਨਾਂ ਤੋਂ ਜਿਨ੍ਹਾਂ ਦੇ ਖਿਆਲ ਚੰਗੇ ਨਹੀਂ ਜਿਨ੍ਹਾਂ ਦੀਆਂ ਸੋਚਾਂ ਚੰਗੀਆਂ ਨਹੀਂ ਜਿਨ੍ਹਾਂ ਦੇ ਕੰਮ ਚੰਗੇ ਨਹੀਂ ਇਤਾਂ ਦੂਰੀ ਨਾ ਬਣਾਓ ਕਿ ਦਾ ਰੰਗ ਹੋ ਰਿਹਾ ਇਹਦੇ ਕੱਪੜੇ ਸੋਹਣੇ ਨਹੀਂ ਆ ਇਹ ਇਹਨੂੰ ਗੱਲਾਂ ਨਹੀਂ ਸੋਹਣੀਆਂ ਕਰਨੀ ਆਉਂਦੀਆਂ ਜੇ ਉਹਦਾ ਦਿਲ ਸੋਹਣਾ ਆ ਫੇਰ ਤੁਸੀਂ ਉਹਦੇ ਲਾਗੇ ਖਲੋੜ ਤੋਂ ਸੰਗਣਾ ਨਹੀਂ ਫੇਰ ਤੁਸੀਂ ਉਹਨੂੰ ਉੱਤਮ ਜਾਣੋ ਕਈ ਵਰੀ ਕੋਈ ਅਫਸਰ ਹੋ ਸਕਦਾ ਆ ਪਰ ਪ੍ਰਭੂ ਦੀ ਨਜ਼ਰ ਦੇ ਵਿੱਚ ਆਪਾਂ ਸਾਰੇ ਹੀ ਉਹਦੇ ਧੀਆਂ ਪੋਤੀਆਂ ਉਹ ਆਪਣੇ ਫੀਲਡ ਵਿੱਚ ਆਪਣੇ ਖੇਤਰ ਵਿੱਚ ਅਫਸਰ ਆ ਭਾਵੇਂ ਜਿਹੜੀ ਮਰਜੀ ਡਿਪਾਰਟਮੈਂਟ ਦਾ ਹੋਵੇ ਤੇ ਜੇ ਉਹ ਦੂਜੇ ਇਨਸਾਨ ਨੂੰ ਜਿਵੇਂ ਹੁਣ ਆਪਾਂ ਸਾਂਝੇ ਥਾਂ ਤੇ ਆ ਇਦਾਂ ਦੇ ਥਾਂ ਤੇ ਉਹ ਆਣ ਕੇ ਕਵੇ ਮੈਂ ਇਹਨਾਂ ਨੂੰ ਕੀ ਜਾਣਦਾ ਆ ਮੈਂ ਅਫਸਰ ਬੰਦਾ ਆ ਹੋ ਸਕਦਾ ਜਿਹੜੇ ਗੁਣ ਤੁਹਾਡੇ ਅੰਦਰ ਆ ਉਹ ਉਹਦੇ ਅੰਦਰ ਨਾ ਹੋਣ ਤੇ ਜਿਹੜਾ ਗੁਣ ਉਹਦੇ ਅੰਦਰ ਆ ਉਹ ਸਾਡੇ ਅੰਦਰ ਨਾ ਹੋਵੇ ਤਾਂ ਅਸੀਂ ਸਾਰੇ ਹੀ ਇੱਕ ਦੂਜੇ ਤੋਂ ਕੋਸ਼ਣਾ ਕੋਸ਼ ਸਿੱਖ ਸਕਦੇ ਆ ਕਿਉਂਕਿ ਹਰੇਕ ਦੇ ਅੰਦਰ ਪਰਮੇਸ਼ਰ ਨੇ ਕੋਈ ਨਾ ਕੋਈ ਬਹੁਤ ਖਾਸ ਗੁਣ ਪਾਇਆ ਆ ਇਸ ਲਈ ਅਸੀਂ ਇੱਕ ਦੂਜੇ ਨੂੰ ਆਪਣੇ ਤੋਂ ਉੱਤਮ ਜਾਣਣਾ ਆ ਆਪਣੇ ਤੋਂ ਉੱਤਮ ਜਾਣਣ ਦਾ ਮਤਲਬ ਆ ਅਸੀਂ ਰਿਸਪੈਕਟ ਕਰਨੀ ਆ ਉਹਦੀ ਜੇ ਸਾਡੇ ਵਿੱਚ ਕੋਈ ਜਣਾ ਆਦਰ ਲੈਂਡ ਦੇ ਯੋਗ ਆ ਉਹਨੂੰ ਆਦਰ ਦਿਓ ਇਹ ਨਾ ਸੋਚੋ ਕਿ ਮੈਨੂੰ ਕੀ ਲੋੜ ਇਹਦਾ ਆਦਰ ਕਰਨ ਦੀ ਮੈਂ ਕੀ ਲੈਣਾ ਇਹਦੇ ਤੋਂ ਫਿਰ ਵਚਨ ਦੇ ਅਨੁਸਾਰ ਨਹੀਂ ਆ ਪਰ ਸੱਚੀ ਆ ਮੈਂ ਕੁਝ ਇਹੋ ਜਿਹੇ ਚਰਚੇਸ ਨੂੰ ਵਿਜ਼ਿਟ ਕੀਤਾ ਆ ਆਪਣੀ ਲਾਈਫ ਦੇ ਵਿੱਚ ਪ੍ਰਭੂ ਨੇ ਮੈਨੂੰ ਮੌਕਾ ਦਿੱਤਾ ਜਦੋਂ ਅਸੀਂ ਉਹਨਾਂ ਥਾਵਾਂ ਤੇ ਗਏ ਮੋੜ-ਮੋੜ ਕੇ ਜਾਨ ਨੂੰ ਜੀ ਕਰਦਾ ਆ ਉਹਨਾਂ ਨੇ ਲੋਕਾਂ ਦੇ ਅੰਦਰ ਇੰਨਾ ਪਿਆਰ ਇੰਨਾ ਅਦਬ ਵੀ ਜਿੱਦਾਂ ਕਿਸੇ ਨੂੰ ਹੱਥੀਂ ਚੱਕ ਲੈਣ ਉਹ ਮੋੜ-ਮੋੜ ਇੱਕ ਦੂਜੇ ਨੂੰ ਪੁੱਛਦੇ ਆ ਤੂੰ ਠੀਕ ਆ ਤੁਹਾਨੂੰ ਕਿਸੇ ਮਦਦ ਦੀ ਲੋੜ ਆ ਤੇਰ ਤੋਂ ਪਾਣੀ ਹੈਗਾ ਮੈਂ ਲਿਆ ਦਿਆਂ ਤੂੰ ਬੈਠਾ ਰਹਿ ਕੋਈ ਨਹੀਂ ਮੈਂ ਲਿਆ ਦਿਆਂ ਪਾਣੀ ਫਿਰ ਉਹ ਪੁੱਛਦੇ ਓਕੇ ਤੂੰ ਚਾਹ ਲੈ ਲਈ ਸੀਗੀ ਕੋਈ ਇੱਕ ਦੂਜੇ ਨੂੰ ਜਾਣਦਾ ਨਹੀਂ ਆ ਤੁਰੇ ਜਾਂਦੇ ਆ ਦੇਖਦੇ ਆ ਵੀ ਇਹੇ ਪਰੇਸ਼ਾਨ ਨੂੰ ਪੁੱਛਦੇ ਆਰ ਯੂ ਓਕੇ ਬੀ ਤੂੰ ਠੀਕ ਆ ਹਾਊ ਕੈਨ ਆ ਹੈਲਪ ਯੂ ਮੈਂ ਤੇਰੀ ਮਦਦ ਕਿਵੇਂ ਕਰ ਸਕਦਾ ਹਾਂ ਸੋ ਜ਼ਰੂਰੀ ਤਾਂ ਨਹੀਂ ਆਪਾਂ ਅੰਗਰੇਜ਼ੀ 'ਚ ਹੀ ਪੁੱਛਣਾ ਆ ਆਪਾਂ ਪੰਜਾਬੀ 'ਚ ਵੀ ਪੁੱਛ ਹੀ ਸਕਦੇ ਆ ਪਰ ਆਪਾਂ ਕਹਿੰਦੇ ਆ ਰੋਂਦਾ ਤਾਂ ਰੋ ਹੀ ਜਾਵੇ ਮੈਂ ਥੋੜੀ ਨਾ ਆਇਆ ਆ ਪਰੇਸ਼ਾਨ ਤਾਂ ਮੇਰੀ ਵਜ੍ਹਾ ਕਰਕੇ ਥੋੜੀ ਪਰੇਸ਼ਾਨ ਆ ਪਰ ਸਾਨੂੰ ਪਰਮੇਸ਼ੁਰ ਨੇ ਜੁਦੇਤਾ ਦੁਜਿਆਂ ਚੋਂ ਐਸੇ ਲਈ ਕੀਤਾ ਸੀਗਾ ਨਾ ਕਿ ਅਸੀਂ ਇੱਕ ਖਾਸ ਤਰ੍ਹਾਂ ਦੇ ਹੋਈਏ ਜਿਨ੍ਹਾਂ ਦੇ ਅੰਦਰ ਹਯਾ ਦਇਆ ਪ੍ਰੇਮ ਹੋਵੇ ਪਰ ਅਸੀਂ ਪਰਮੇਸ਼ਵਰ ਦੇ ਉਸ ਜਿਹੜੀ ਚਾਹਤ ਆ ਪਰਮੇਸ਼ਵਰ ਦੀ ਅਸੀਂ ਉਹਦੇ ਅਨੁਸਾਰ ਖਰੇ ਨਹੀਂ ਉਤਰੇ ਅਸੀਂ ਸਿਰਫ ਏ ਤੋਂ ਅੱਗੇ ਆ ਵੀ ਸਾਨੂੰ ਫਾਇਦੇ ਵਾਲੀ ਗੱਲ ਦੱਸੋ ਵੀ ਕੀ ਕਰੀਏ ਤੇ ਕਿੱਦਾਂ ਸਾਡੀ ਗੱਲ ਬਣ ਜਾਏ ਬਾਕੀ ਜਿੱਦਾਂ ਚੱਲਦਾ ਚੱਲਣ ਦਿਓ ਵੀ ਕੋਈ ਟੂਣਾ ਟੋੜ ਕੇ ਦੱਸੋ ਉਹ ਵਾਲਾ ਕੰਮ ਕਰੀਏ ਤੇ ਬਸ ਗੱਡੀ ਰੇੜੇ ਪੈ ਜਾਵੇ ਤੇ ਦੈਟਸ ਇਟ ਪਰ ਲੌਂਗ ਟਰਮ ਤੱਕ ਚੱਲਣ ਦੇ ਲਈ ਸਾਨੂੰ ਪਰਮੇਸ਼ਵਰ ਦੇ ਮਨ ਨੂੰ ਖੁਸ਼ ਕਰਨਾ ਹੀ ਹੋਊਗਾ ਤਾਂ ਹੀ ਉਹਦੀ ਕਿਰਪਾ ਸਾਡੇ ਤੇ ਹੋਣੀ ਆ ਹallelujah ਪਿਆਰ ਕਰਨਾ ਕੋਈ ਔਖੀ ਗੱਲ ਨਹੀਂ ਆ ਕੋਈ ਔਖੀ ਗੱਲ ਨਹੀਂ ਆ ਸੋ ਇਸਲੀ ਸਭਾ ਬਣਾਉ ਪ੍ਰੇਮ ਕਰਨ ਦਾ ਕਿ ਮੈਨੂੰ ਪ੍ਰੇਮ ਮਿਲੇ ਜਾਂ ਨਾ ਮਿਲੇ ਮੈਨੂੰ ਪਰਮੇਸ਼ਰ ਨੇ ਇੰਨਾ ਕ ਪ੍ਰੇਮ ਦਿੱਤਾ ਕਿ ਮੈਂ ਸਭ ਨੂੰ ਪ੍ਰੇਮ ਵੰਡ ਸਕਦਾ ਆ ਮੈਂ ਸਭ ਨੂੰ ਪ੍ਰੇਮ ਵੰਡਦੀ ਆ ਮੇਰੇ ਅੰਦਰ ਪ੍ਰੇਮ ਬਹੁਤ ਆ ਮੰਗਤੇ ਨਹੀਂ ਬੰਨਾ ਕਈ ਵਾਰੀ ਘਰ ਚ ਹਰੇਕ ਬੰਦਾ ਸੋਚਦਾ ਨਿਆਣੇ ਕਹਿੰਦੇ ਸਾਡੇ ਮਾਪਿਓ ਸਾਨੂੰ ਪ੍ਰੇਮ ਕਰਨ ਮਾਪਿਓ ਕਹਿੰਦੇ ਨਿਆਣੇ ਸਾਨੂੰ ਪ੍ਰੇਮ ਕਰਨ ਦੋਵੇਂ ਹੀ ਮੰਗਤੇ ਆ ਤੇ ਕੌਣ ਕਰੂਗਾ ਦੋਨੋਂ ਹੀ ਖਾਲੀ ਹੱਥੀ ਆ ਇਦਾਂ ਹੀ ਹਸਬੰਡ ਵਾਈਫ ਦੀ ਲਾਈਫ ਦੇ ਵਿੱਚ ਹਸਬੰਡ ਸੋਚਦਾ ਵਾਈਫ ਤੋਂ ਮੈਨੂੰ ਪ੍ਰੇਮ ਮਿਲੇ ਵਾਈਫ ਕਹਿੰਦੀ ਹਸਬੰਡ ਤੋਂ ਮੈਨੂੰ ਪ੍ਰੇਮ ਮਿਲੇ ਭੈਣ ਕਹਿੰਦੀ ਭਰਾ ਤੋਂ ਮੈਨੂੰ ਪ੍ਰੇਮ ਮਿਲੇ ਭਰਾ ਕਹਿੰਦਾ ਮੈਨੂੰ ਭੈਣ ਤੋਂ ਪ੍ਰੇਮ ਮਿਲੇ ਇੱਕ ਦੋਸਤ ਕਹਿੰਦਾ ਦੂਜੇ ਦੋਸਤ ਤੋਂ ਮੈਨੂੰ ਮਿਲੇ ਦੂਜਾ ਦੋਸਤ ਕਹਿੰਦਾ ਪਹਿਲੇ ਤੋਂ ਮੈਨੂੰ ਮਿਲੇ ਤਾਂ ਸਾਰੇ ਜੇ ਖਾਲੀ ਹੱਥੀਆਂ ਤੇ ਦੇਊਗਾ ਕੌਣ ਪਰ ਪਰਮੇਸ਼ਰ ਪ੍ਰੇਮਿਆ ਵਚਨ 'ਚ ਇਹ ਗੱਲ ਲਿਖੀ ਹੋਈ ਆ ਹਾਲੇਲੂਇਆ ਤੇ ਤੁਹਾਡੇ ਕੋਲੇ ਪਰਮੇਸ਼ਰ ਹੈ ਕਿ ਨਹੀਂ ਤੇ ਜਿਹਦੇ ਕੋਲੇ ਹੈਗਾ ਆ ਇਹਦਾ ਮਤਲਬ ਉਹਦੇ ਕੋਲੇ ਪ੍ਰੇਮ ਵੀ ਹੈਗਾ ਆ ਇਹਦਾ ਮਤਲਬ ਤੁਸੀਂ ਪ੍ਰੇਮ ਦੇ ਖਜ਼ਾਨੇ ਬਣ ਗਏ ਹੋ ਕਿਉਂਕਿ ਤੁਹਾਡੇ ਜੀਵਨ ਚ ਪਰਮੇਸ਼ਵਰ ਜੀ ਆ ਤੇ ਜੇ ਤੁਹਾਡੇ ਜੀਵਨ ਚ ਪਰਮੇਸ਼ਵਰ ਜੀ ਆ ਇਹਦਾ ਮਤਲਬ ਤੁਹਾਡੇ ਜੀਵਨ ਚ ਪ੍ਰੇਮ ਆ ਇਹਦਾ ਮਤਲਬ ਜੇ ਤੁਹਾਡੇ ਕੋਲੇ ਹੈਗਾ ਆ ਤੇ ਜਿਹਦੇ ਕੋਲੇ ਹੈਗਾ ਵਚਨ ਚ ਲਿਖਿਆ ਉਹ ਸਰਫਾ ਨਾ ਕਰੇ ਫੇ ਕਹਿੰਦਾ ਦਿਓ ਤੇ ਤੁਹਾਨੂੰ ਦਿੱਤਾ ਜਾਏਗਾ ਸੋ ਇਸ ਲਈ ਅਸੀਂ ਪ੍ਰੇਮ ਦੇਣਾ ਆ ਜਦੋਂ ਅਸੀਂ ਪ੍ਰੇਮ ਦੇਣ ਲੱਗੇ ਪ੍ਰੇਮ ਮਿਲਣਾ ਆਪੇ ਹੀ ਸ਼ੁਰੂ ਹੋ ਜਾਣਾ ਹੈ ਹallelujah ਸੋ ਅੱਗੇ ਲਿਖਿਆ ਤੁਹਾਡੇ ਵਿੱਚੋਂ ਹਰੇਕ ਜਣਾ ਆਪਣੇ ਹਾਲ ਉੱਤੇ ਨਹੀਂ ਸਗੋਂ ਹਰੇਕ ਦੂਜਿਆਂ ਦੇ ਹਾਲ ਉੱਤੇ ਵੀ ਨਿਗਾਹ ਕਰੋ ਹੁਣ ਦੇਖੋ ਬੱਚੋ ਐਦੋਂ ਗਾ ਆਪਾਂ ਨੂੰ ਇੰਨਾ ਇੰਨੀ ਬਰੀਕੀ ਨਾਲ ਕੌਣ ਸਿਖਾਉਂਦਾ ਆ ਹੁਣ ਤਾਂ ਇੰਨੀ ਬਰੀਕੀ ਨਾਲ ਮਾਵਾਂ ਵੀ ਨਹੀਂ ਸਿਖਾਉਂਦੀਆਂ ਉਹ ਕਹਿੰਦੀਆਂ ਅਸੀਂ ਬਿਜ਼ੀ ਬਹੁਤ ਆ ਮੈਡ ਮੈਂ ਸਿਖਾ ਦੇਣ ਜੋ ਸਿਖਾਣਾ ਹੈ ਜਾਂ ਜਾਂ ਫਿਰ ਨਿਆਣੇ ਆਪੇ ਫੋਨ ਤੋਂ ਸਿੱਖ ਲੈਣਗੇ ਪਰ ਕਿੰਨੀ ਜ਼ਿਆਦਾ ਪ੍ਰੀਕੀ ਦੇ ਨਾਲ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਉਂਦਾ ਪਰਮੇਸ਼ਵਰ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਹਿੰਦਾ ਆਪਣੇ ਆਪ ਤੇ ਹੀ ਨਾ ਗੌਰ ਕਰੋ ਬਸ ਕਿਸੇ ਦੂਜੇ ਦੇ ਹਾਲ ਤੇ ਵੀ ਗੌਰ ਕਰੋ ਵੇਰੀ ਸਾਨੂੰ ਲੱਗਦਾ ਮੇਰਾ ਹੀ ਦੁੱਖ ਬਹੁਤ ਵੱਡਾ ਮੈਂ ਹੀ ਬਹੁਤ ਪਰੇਸ਼ਾਨੀਆਂ ਮੇਰੀ ਜ਼ਿੰਦਗੀ ਚ ਸਾਰਾ ਕੁਝ ਹੋ ਗਿਆ ਆ ਪਰ ਵਚਨ ਕੀ ਕਹਿੰਦਾ ਕਿਸੇ ਦੂਜੇ ਤੇ ਵੀ ਨਿਗਾਹ ਕਰੋ ਜਦੋਂ ਤੁਸੀਂ ਕਿਸੇ ਦੂਜੇ ਤੇ ਨਿਗਾਹ ਕਰੋਗੇ ਤੁਸੀਂ ਉਹਦੀ ਜ਼ਿੰਦਗੀ ਚ ਧਿਆਨ ਮਾਰੋਗੇ ਤੁਸੀਂ ਉਹਦੇ ਦੁੱਖ ਨੂੰ ਸੁਣੋਗੇ ਤੁਹਾਨੂੰ ਆਪਣਾ ਦੁੱਖ ਆਪੇ ਛੋਟਾ ਲੱਗਣ ਲੱਗ ਜਾਣਾ ਇਸ ਤਰ੍ਹਾਂ ਇਹ ਸਾਰਿਆਂ ਦੇ ਕੋਲ ਕੋਈ ਨਾ ਕੋਈ ਦੁੱਖ ਹੈਗਾ ਆ ਟਕੇ ਹੋਏ ਆ ਤੁਸੀਂ ਵਿਆਹਾਂ ਵਿੱਚ ਚੱਲੇ ਜੋ ਤੁਹਾਨੂੰ ਅਗਲੇ ਦੇ ਕੱਪੜੇ ਲੀੜੇ ਪਾਏ ਦੇਖ ਕੇ ਇਦਾਂ ਲੱਗਣਾ ਇਹਨਾਂ ਦੀ ਜ਼ਿੰਦਗੀ ਤਾਂ ਮੋਜਾਂ ਵਾਲੀ ਆ ਕਿੱਡੇ ਖੁਸ਼ ਆ ਡੀਜੇ ਲੱਗਾ ਭੰਗੜੇ ਪਾਉਣ ਦੇ ਆ ਜਦੋਂ ਭੰਗੜਾ ਪਾ ਹਟੂ ਗਏ ਹਨ ਫਿਰ ਕਿਤੇ ਉਹਨਾਂ ਨੂੰ ਪਾਸੇ ਲੈ ਕੇ ਬਹਿ ਜਾਓ ਕਿਤੇ ਗੱਲ ਛੇੜ ਕੇ ਦੇਖਿਓ 2 ਮਿੰਟ ਨਹੀਂ ਲੱਗਣੇ ਉਹਨਾਂ ਦੀਆਂ ਅੱਖਾਂ 'ਚੋਂ ਥਰੂ ਆਉਣ ਨੂੰ ਉਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਵੀ ਦੁੱਖ ਹੈਗਾ ਆ ਸੋ ਸਿਰਫ ਆਪਣੇ ਵੱਲ ਹੀ ਗੌਰ ਨਾ ਕਰੋ ਕਿਸੇ ਦੂਜੇ ਵੱਲ ਵੀ ਨਿਗਾਹ ਮਾਰੋ ਅਰ ਜੇ ਤੁਹਾਨੂੰ ਪਤਾ ਲੱਗੇ ਕਿ ਇਹਦੀ ਜ਼ਿੰਦਗੀ 'ਚ ਦੁੱਖ ਹੈ ਨਿਗਾਹ ਮਾਰਨ ਦਾ ਮਤਲਬ ਉਹਨੂੰ ਦਿਲਾਸਾ ਦਿਓ ਉਹਦਾ ਹੌਸਲਾ ਬਣ ਜੋ ਉਹਦੀ ਤਸੱਲੀ ਬਣ ਜੋ ਅਰ ਜਦੋਂ ਤੁਸੀਂ ਕਿਸੇ ਦੂਸਰੇ ਦਾ ਦੁੱਖ ਸੁਣਦੇ ਆ ਤੁਹਾਡਾ ਆਪਣਾ ਦੁੱਖ ਘਟਣਾ ਸ਼ੁਰੂ ਹੋ ਜਾਂਦਾ ਹੈ ਆਟੋਮੈਟਿਕਲੀ ਘਟਣਾ ਸ਼ੁਰੂ ਹੋ ਜਾਂਦਾ ਹੈ ਕਿਉਂਕਿ ਅਦਰਵਾਇਜ਼ ਬੰਦੇ ਨੂੰ ਲੱਗਦਾ ਕਿ ਮੈਂ ਇਕੱਲਾ ਹੀ ਆ ਫਰਜ਼ ਰੱਖੋ ਕਿ ਇੱਕ ਬਹੁਤ ਵੱਡਾ ਪਲੈਨੇਟ ਆ ਬਹੁਤ ਵੱਡਾ ਗ੍ਰਹਿ ਆ ਤੇ ਉਹਦੇ ਤੇ ਤੁਸੀਂ ਇਕੱਲੇ ਹੀ ਤੁਰੇ ਫਿਰਦੇ ਆ ਕੋਈ ਤੁਹਾਨੂੰ ਨਜ਼ਰ ਨਹੀਂ ਆਉਂਦਾ ਫਿਰ ਕਿੰਨਾ ਦੁੱਖ ਲੱਗਦਾ ਆ ਮੈਂ ਕਿਸੇ ਨਾਲ ਗੱਲ ਕਰਾਂ ਮੈਂ ਇਕੱਲਾ ਹੀ ਆ ਕੋਈ ਨਹੀਂ ਹੈਗਾ ਪਰ ਜੇ ਤੁਹਾਨੂੰ ਆਪਣੇ ਵਰਗਾ ਕੋਈ ਹੋਰ ਦੇਖ ਜੇ ਫਿਰ ਚਾਹ ਝੜ ਜਾਣਾ ਕਹਿਣਾ ਚੱਲ ਕੋਈ ਤਾਂ ਹੈਗਾ ਮੈਨੂੰ ਚੇਤਾ ਆ ਅਸੀਂ ਜੋ ਪਹਿਲਾ ਇੰਟਰਨੈਸ਼ਨਲ ਟ੍ਰਿਪ ਜਿਹੜਾ ਸੀਗਾ ਨਾ ਸਾਡਾ ਸਿੰਗਾਪੁਰ ਦਾ ਸੀਗਾ ਤੇ ਅਸੀਂ ਉੱਥੇ ਗਏ ਘੁੰਮਣ ਵਾਸਤੇ ਤਾਂ ਇੱਕ ਉੱਥੇ ਬਹੁਤ ਉੱਚਾ ਜਿਹਾ ਟਾਵਰ ਸੀਗਾ ਤੇ ਉਹਦੇ ਤੇ ਜਦੋਂ ਗਏ ਚਾਹ ਚ ਫਿਰ ਇੱਕ ਜਿਹੜੇ ਸਾਨੂੰ ਘਮਾਉਣ ਲਈ ਉੱਥੇ ਸੀਗੇ ਪਾਸਟਰ ਜੀ ਉਹ ਪੰਜਾਬੀ ਸੀਗੇ ਬਾਕੀ ਸਾਰੇ ਹੋਰ-ਹੋਰ ਨੇਸ਼ਨ ਦੇ ਲੋਕ ਹੀ ਸੀਗੇ ਅੰਗਰੇਜ਼ੀ ਬੋਲਣ ਵਾਲੇ ਹਨ ਤੇ ਹੋਰ ਜਿੱਦਾਂ ਚੀਨੀ ਬੋਲਲੀ ਕੋਈ ਮਲਾਈ ਬੁੱਲੀ ਜਾਂਦਾ ਸੀ ਭਾਸ਼ਾ ਮਲੇਸ਼ੀਆ ਦੇ ਲੋਕ ਹੀ ਸੀਗੇ ਤੇ ਇੱਕ ਸਾਨੂੰ ਆਣ ਕੇ ਜੋੜਾ ਮਿਲਿਆ ਤੇ ਉਹ ਐਨ ਜਦੋਂ ਉਹਨਾਂ ਨੇ ਕਿਹਾ ਨਾ ਤੂੰ ਆਣ ਕੇ ਗੱਬੇ ਖਲੋ ਜਾ ਸਾਨੂੰ ਸੁਣ ਕੇ ਹੀ ਚਾ ਚੜ ਗਿਆ ਵੀ ਗੱਬੇ ਕਹਿੰਦਾ ਇਹ ਦੁਆਬੇ ਤੋਂ ਆਇਆ ਆ ਮੈਨੂੰ ਪੂਰਾ ਚਹਿਤ ਆਇਆ ਤੇ ਜਦੋਂ ਉਹਨਾਂ ਨੂੰ ਪੁੱਛਿਆ ਭਾਈ ਤੂੰ ਕਿੱਥੋਂ ਆਏ ਜੇ ਕਹਿੰਦੇ ਜਲੰਧਰ ਤੋਂ ਐਦਾਂ ਲੱਗਿਆ ਵੀ ਜਿੱਦਾਂ ਸਗਾ ਭਰਾ ਹੀ ਤੁਰਿਆ ਫਿਰਦਾ ਹੋਇਆ ਵੱਖਰਾ ਹੀ ਚਾ ਚੜ ਗਿਆ ਮਤਲਬ ਤੁਹਾਨੂੰ ਐਦਾਂ ਲੱਗਣ ਲੱਗ ਜਾਂਦਾ ਵੀ ਤੁਸੀਂ ਹੁਣ ਇਕੱਲੇ ਨਹੀਂ ਆ देयर ਇਸ ਸਮਵਨ ਜਿਹੜਾ ਤੁਹਾਡੇ ਵਰਗਾ ਹੈਗਾ ਆ ਤੁਹਾਡੇ ਨਾਲ ਕੋਈ ਇਦਾਂ ਹੀ ਜਦੋਂ ਤੁਸੀਂ ਇਦਾਂ ਹੀ ਸੋਚਦੇ ਰਹਿੰਦੇ ਆ ਕਿ ਮੈਂ ਬਹੁਤ ਦੁਖੀ ਆ ਕਿ ਜੇ ਹੋਰ ਵੱਲ ਨਿਗਾਹ ਨਹੀਂ ਮਾਰਦੇ ਫਿਰ ਤੁਸੀਂ ਬਹੁਤ ਪਰੇਸ਼ਾਨ ਰਹਿੰਦੇ ਆ ਪਰ ਜਦੋਂ ਤੁਹਾਨੂੰ ਪਤਾ ਲੱਗਦਾ ਇਹਦੀ ਜ਼ਿੰਦਗੀ 'ਚ ਤਾਂ ਮੇਰੇ ਤੋਂ ਵੀ ਜ਼ਿਆਦਾ ਦੁੱਖ ਆ ਤਾਂ ਵੀ ਇਹ ਪ੍ਰਭੂ ਦੀ ਮहिमा ਕਰਦਾ ਆ ਇਹਦੀ ਜ਼ਿੰਦਗੀ ਦੇ ਵਿੱਚ ਇੰਨੇ ਹਾਲਾਤ ਇਦਾਂ ਜਾਂਦੇ ਆ ਤਦ ਵੀ ਇਹਨੇ ਵਿਸ਼ਵਾਸ ਨਹੀਂ ਛੱਡਿਆ ਆਸ ਬੰਨੀ ਹੋਈ ਆ ਇਹਨੇ ਤਾਂ ਵੀ ਇਹ ਖੜਿਆ ਆ ਆੜਿਆ ਆ ਦਰੇੜਿਆ ਤਾਂ ਮੈਨੂੰ ਕੀ ਪ੍ਰੋਬਲਮ ਹੈ ਮੈਂ ਕਿਉਂ ਨਹੀਂ ਖੜੇ ਰਹਿ ਸਕਦਾ ਫੇਰ ਤੁਹਾਡਾ ਹੌਸਲਾ ਫਜ਼ਾਈ ਹੁੰਦੀ ਆ ਫੇਰ ਤੁਸੀਂ ਇੰਨਾ ਘਬਰਾਉਂਦੇ ਨਹੀਂ ਫੇਰ ਤੁਸੀਂ ਅੱਗੇ ਵਧਦੇ ਆ ਤੇ ਕਾਮਯਾਬ ਹੋ ਜਾਂਦੇ ਆ ਹallelujah ਸੋ ਇਦਾਂ ਹੀ ਆਪਾਂ ਇੱਕ ਦੂਜੇ ਦਾ ਹਾਲ ਚਾਲ ਜਾਣਨ ਵਾਲੇ ਬਣਨਾ ਆ ਸਿਰਫ ਆਪਣੇ ਆਪ ਬਾਰੇ ਹੀ ਨਹੀਂ ਸੋਚੀ ਜਾਣਾ ਕਿਸੇ ਹੋਰ ਬਾਰੇ ਵੀ ਸੋਚਣਾ ਆ ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯਿਸੂ ਦਾ ਵੀ ਸੀ ਅਮੇਜ਼ਿੰਗ ਆ ਹੁਣ ਬਾਈਬਲ ਦੀ ਇੱਕ ਕਮਾਂਡਮੈਂਟ ਆ ਇਦਾਂ ਨਹੀਂ ਕਹਿੰਦਾ ਦੇਖ ਲਿਓ ਜੇ ਕਿਤੇ ਕਿਤੇ ਤੁਹਾਡਾ ਵੀ ਸੁਭਾਅ ਪ੍ਰਭੂ ਵਰਗਾ ਹੋ ਜਵੇ ਪਰ ਕੀ ਕਹਿੰਦਾ ਤੁਹਾਡਾ ਸੁਭਾਅ ਹੋਵੇ ਜਿਵੇਂ ਦਾ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਤੇ ਹੁਣ ਪਹਿਲਾਂ ਤਾਂ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਦੇਖਣਾ ਪਊਗਾ ਕਿਵੇਂ ਦਾ ਆ ਕਿੰਨਾ ਦਿਆਲਗੀ ਵਾਲਾ ਕਿੰਨਾ ਪ੍ਰੇਮ ਵਾਲਾ ਸਤੌਣ ਵਾਲਿਆਂ ਨੂੰ ਮੂੰਹ ਤੇ ਥੁੱਕਣ ਵਾਲਿਆਂ ਨੂੰ ਮੂੰਹ ਤੇ ਚਪੇੜਾ ਮਾਰਨ ਵਾਲਿਆਂ ਨੂੰ ਉਹਨਾਂ ਲਈ ਵੀ ਸਿਫਾਰਿਸ਼ ਕਰੀ ਜਾਂਦੇ ਆਪਣੇ ਪਿਤਾ ਅੱਗੇ ਪਿਤਾ ਇਹਨਾਂ ਨੂੰ ਮaaf ਕਰ ਦਿਓ ਇਹ ਨਹੀਂ ਜਾਣਦੇ ਇਹ ਕੀ ਕਰਦੇ ਆ ਅਮੇਜ਼ਿੰਗ ਆ ਨਾ ਕਿੰਨਾ ਹੈਰਾਨੀ ਵਾਲਾ ਸੁਭਾਅ ਆ ਹੁਣ ਵਚਨ ਸਾਨੂੰ ਕੀ ਕਹਿੰਦਾ ਆ ਤੁਹਾਡਾ ਸੁਭਾਅ ਇਦਾਂ ਦਾ ਹੋਵੇ ਤੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕੀ ਕਿਹਾ ਜਿਹੜੇ ਸਤਾਉਣ ਉਹਨਾਂ ਲਈ ਪ੍ਰਾਰਥਨਾ ਕਰਿਓ ਜਿਹੜੇ ਤੁਹਾਨੂੰ ਗਲਤ ਬੋਲਦੇ ਆ ਉਹਨਾਂ ਦੇ ਲਈ ਪ੍ਰਾਰਥਨਾ ਕਰਿਓ ਸੋ ਅਸੀਂ ਉਹਨਾਂ ਨੂੰ ਬles ਕਰਨਾ ਆ ਉਹਨਾਂ ਦੇ ਲਈ ਪ੍ਰੇਅਰਸ ਕਰਨੀਆਂ ਆ ਸੁਣ ਕੇ ਅਸੀਂ ਇਦਾਂ ਨਹੀਂ ਕਹਿਣਾ ਇਹ ਇਦਾਂ ਦੇ ਆ ਕਿਤੇ ਟੱਕਰ ਪੈਣ ਇਦਾਂ ਕਰਦੀਏ ਉਦਾਂ ਕਰਦੀਏ ਇਹ ਫੇ ਆਪਣਾ ਸੁਭਾਅ ਪ੍ਰਭੂ ਵਾਲਾ ਨਹੀਂ ਆ। ਤਾਂ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕੀ ਸੀ? ਕੋੜੀ ਨੂੰ ਦੇਖਿਆ। ਪਤਾ ਆ ਪ੍ਰਭੂ ਨੂੰ ਕਿ ਉਹਦੇ ਅੰਦਰ ਸਮਰਥਿਆ। ਫੇ ਵੀ ਕੋੜੀ ਨੂੰ ਪੁੱਛਦਾ ਤੈਨੂੰ ਯਕੀਨ ਆ? ਤੇ ਕੋੜੀ ਕਹਿੰਦਾ ਹਾਂ ਜੀ। ਤਾਂ ਫੇ ਛੂ ਲਿਆ ਉਹਨੂੰ ਵੀ ਜਾ ਕੇ। ਤੇ ਉਹ ਚੰਗਾ ਹੋ ਗਿਆ। ਅੰਨਾ ਦੇਖਣਾ ਚਾਹੁੰਦਾ ਆ ਉਹਨੂੰ ਵੀ ਪੁੱਛਦੇ ਤੈਨੂੰ ਯਕੀਨ ਆ? ਉਹਨੇ ਕਿਹਾ ਹਾਂ ਜੀ। ਤੇ ਅੰਨੇ ਦੀਆਂ ਅੱਖਾਂ ਨੂੰ ਛੂ ਲਿਆ ਤੇ ਉਹ ਚੰਗਾ ਹੋ ਗਿਆ ਦੂਜਿਆਂ ਦੀ ਸਾਰ ਲਈ ਆ ਨਾ ਨਹੀਂ ਤੇ ਪ੍ਰਭੂ ਇਤਨਾ ਵੀ ਕਹਿ ਸਕਦੇ ਸੀ ਮੇਰੇ ਪਿੱਛੇ ਤਾਂ ਹਜ਼ਾਰਾਂ ਹਜ਼ਾਰਾਂ ਪੀੜਾਂ ਚੱਲਦੀਆਂ ਜੇ ਨਾ ਵੀ ਮੈਂ ਇਹਨਾਂ ਦੀ ਆਵਾਜ਼ ਸੁਣੀ ਤਾਂ ਕੀ ਆ ਦੋ ਤਿੰਨ ਬੰਦਿਆਂ ਨਾਲ ਮੈਨੂੰ ਕੀ ਫਰਕ ਪੈਣਾ ਆ ਪਰ ਦੋ ਤਿੰਨ ਬੰਦਿਆਂ ਦੀ ਵੀ ਕੇਅਰ ਕੀਤੀ ਆ ਉਹ ਜਿਹੜਾ ਤਲਾਬ ਕੰਡੇ ਇੰਨੇ ਸਾਲਾਂ ਤੋਂ ਪਿਆਸ ਸੀਗਾ ਵਾਰੀ ਨਹੀਂ ਆਉਂਦੀ ਸੀ ਉਹਦੀ ਤਲਾਬ ਵਿੱਚ ਉਤਰਨ ਦੀ ਉਹਨੂੰ ਅੱਖਰ ਬੋਲ ਕੇ ਹੀ ਚੰਗਿਆਂ ਕਰ ਦਿੱਤਾ ਤਰਸ ਵਾਲਾ ਨਿਮਰਤਾ ਵਾਲਾ ਦਿਆਲਗੀ ਵਾਲਾ ਸੁਭਾਅ ਆ ਛੱਤ ਪਾੜ ਕੇ ਇੱਕ ਰੋਗੀ ਨੂੰ ਵਰਾ ਦਿੱਤਾ ਉਹਦੇ ਦੋਸਤਾਂ ਨੇ ਹੇਠਾਂ ਮੰਜੀ ਬਨ ਕੇ ਜਿੱਥੇ ਘਰ ਵਿੱਚ ਪ੍ਰਭੂ ਯਿਸੂ ਮਸੀਹ ਪ੍ਰਚਾਰ ਕਰਦੇ ਆ ਉਪਦੇਸ਼ ਦਿੰਦੇ ਆ ਤੇ ਉਥੇ ਇਹ ਨਹੀਂ ਕਿ ਆ ਚੈਲਿਆਂ ਨੂੰ ਫੜੋ ਜਰਾ ਕਿ ਇਹਨਾਂ ਨੂੰ ਕਰਿਓ ਸਿੱਧੇ ਵੀ ਅੱਖਪਰੈਲ ਪਾੜ ਕੇ ਰੱਖਤੀ ਇਹਨਾਂ ਨੇ ਉਥੇ ਧਿਆਨ ਕਿਹੜੀ ਚੀਜ਼ ਤੇ ਕੀਤਾ ਵੀ ਐਡਾ ਵਿਸ਼ਵਾਸ ਵੀ ਭੀੜ ਜਾਦੀ ਆ ਵਾਰੀ ਨਹੀਂ ਆਉਣੀ ਛੱਤ ਥਾਣੀ ਚੱਲਣ ਦਿਓ ਕੰਮ ਵੀ ਇਹ ਚੰਗਾ ਹੋ ਜਾਊਗਾ ਇੰਨਾ ਪਿਆਰ ਆਪਣੇ ਦੋਸਤ ਦੇ ਲਈ ਆਪਣੇ ਮਿੱਤਰ ਦੇ ਲਈ ਆਪਣੇ ਸਾਥ ਸਬੰਧੀ ਦੇ ਲਈ ਕਿ ਐਡਾ ਰਿਸਕ ਲੈ ਲਿਆ ਇਹਨਾਂ ਨੇ ਉਹਨੇ ਉਹਨਾਂ ਦੇ ਪੋਜ਼ਿਟਿਵਿਟੀ ਵੱਲ ਦੇਖਿਆ ਆ ਚੰਗੀ ਚੀਜ਼ ਵੱਲ ਦੇਖਿਆ ਆ ਸੋ ਅਸੀਂ ਵੀ ਪ੍ਰਭੂ ਦਾਤ ਸੁਭਾ ਨੂੰ ਆਰ ਲੈਣਾ ਆ ਤੋ ਦਸੂਬਾ ਇਹ ਹੈ ਕਿ ਸਿਰਫ ਚੰਗੀਆਂ ਚੀਜ਼ਾਂ ਨੂੰ ਦੇਖਣਾ ਹੈ ਸਿਰਫ ਚੰਗੀਆਂ ਚੀਜ਼ਾਂ ਸੋਚਣੀਆਂ ਔਰ ਹਰ ਵੇਲੇ ਕਿਸੇ ਦੀ ਮਦਦ ਦੇ ਲਈ ਤਿਆਰ ਰਹਿਣਾ ਜੋ ਕਰ ਸਕਦੇ ਆ ਉਹ ਕਰਨਾ ਹੈ ਅਰੇ ਇਹ ਸਾਨੂੰ ਹੁਕਮ ਹੈ ਬੇਨਤੀ ਨਹੀਂ ਆ ਇਹ ਹੁਕਮ ਸਮਝ ਕੇ ਮੰਨਣਾ ਹੈ ਕਹਿੰਦਾ ਉਸ ਨੇ ਪਰਮੇਸ਼ਵਰ ਦੇ ਸਰੂਪ ਵਿੱਚ ਹੋ ਕੇ ਪਰਮੇਸ਼ਵਰ ਦੇ ਤਲ ਤਲ ਹੋਣਾ ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ ਹੁਣ ਪ੍ਰਭੂ ਯਿਸੂ ਮਸੀਹ ਦੇ ਨਾਲੋਂ ਵੱਡਾ ਅੁੱਧਾ ਤਾਂ ਨਹੀਂ ਨਾ ਕਹੇਦਾ ਹੋ ਸਕਦਾ ਪਰਮੇਸ਼ਵਰ ਦੇ ਸਰੂਪ ਵਿੱਚ ਹੋ ਕੇ ਫੇਰ ਵੀ ਪਰਮੇਸ਼ਵਰਤਾਈ ਨੂੰ ਕਬਜ਼ਾ ਰੱਖਣ ਵਾਲੀ ਚੀਜ਼ ਨਹੀਂ ਉਹਨੇ ਜਾਣਿਆ ਇੰਨੀ ਸਮਰਥ ਪ੍ਰਭੂ ਦੇਖੋ ਜਿਹੜਾ ਮੁਰਦੇ ਨੂੰ ਜਿੰਦਾ ਕਰ ਸਕਦਾ ਹੈ ਨਾ ਉਹਨੂੰ ਪਤਾ ਹੈ ਕਿ ਮੈਂ ਕਰ ਸਕਦਾ ਹਾਂ ਐਵੇਂ ਤਨੀ ਮਿੱਟੀ ਥੁੱਕ ਦੇ ਨਾਲ ਗੋਨ ਦਿੱਤੀ ਪਤਾ ਆ ਪ੍ਰਭੂ ਯਿਸੂ ਮਸੀਹ ਨੂੰ ਕਿ ਇੱਕ ਮਿੱਟੀ ਜਦੋਂ ਮੇਰੀਆਂ ਅੱਖਾਂ ਤੇ ਲਾਉਂਗਾ ਨਾ ਤੇ ਇੰਨੇ ਚੰਗੇ ਹੋ ਜਾਣਾ ਇਹ ਪਤਾ ਆ ਪ੍ਰਭੂ ਯਿਸੂ ਮਸੀਹ ਨੂੰ ਕੋੜੀ ਨੂੰ ਉਦਾਂ ਹੀ ਨਹੀਂ ਪੁੱਛਿਆ ਵੀ ਤੈਨੂੰ ਯਕੀਨ ਆ ਪਤਾ ਆ ਵੀ ਜੇ ਵਿਸ਼ਵਾਸ ਕਰਦਾ ਆ ਮੇਰੇ ਸ਼ੂਣ ਨਾਲ ਇਹਨੇ ਸ਼ੁੱਧ ਹੋ ਜਾਣਾ ਪ੍ਰਭੂ ਨੂੰ ਆਪਣੀ ਸਮਰਥ ਦਾ ਪਤਾ ਆ ਆਪਣੇ ਅਧਿਕਾਰ ਦਾ ਆਪਣੀ ਸ਼ਕਤੀ ਦਾ ਪੂਰਾ ਪਤਾ ਹੈ ਫਿਰ ਵੀ ਘਮੰਡ ਨਹੀਂ ਕੀਤਾ ਫਿਰ ਵੀ ਆਪਣੇ ਆਪ ਨੂੰ ਇਦਾਂ ਨਹੀਂ ਬਣਾਇਆ ਕਿ ਕੋਈ ਉੱਤੱਕ ਪਹੁੰਚ ਹੀ ਨਾ ਸਕੇ ਪਰ ਆਪਣੇ ਆਪ ਨੂੰ ਪ੍ਰੋਵਾਈਡ ਕਰਾਇਆ ਦੂਜਿਆਂ ਦੇ ਲਈ ਅਵੇਲੇਬਲ ਕਰਾਇਆ ਦੂਜਿਆਂ ਦੇ ਲਈ ਕਿ ਜਿਹੜਾ ਵੀ ਚੰਗਾ ਹੋਣਾ ਚਾਹੁੰਦਾ ਚੰਗਾ ਹੋਣ ਲਈ ਆ ਗਿਆ ਐਸੇ ਸ਼ਬਦ ਬੋਲ ਦਿੱਤੇ ਕਿ ਸ਼ਬਦਾਂ ਦੇ ਨਾਲ ਹੀ ਕੰਮ ਹੋ ਗਿਆ ਹallelujah ਬਹੁਤਿਆਂ ਨੂੰ ਸੁਇਆ ਪਰ ਬਹੁਤੇ ਸ਼ਬਦ ਸੁਣ ਕੇ ਹੀ ਚੰਗੇ ਹੋਏ ਕਿਉਂਕਿ ਹਜ਼ਾਰਾਂ ਹਜ਼ਾਰਾਂ ਦੀਆਂ ਭੀੜਾਂ ਸੀ ਕਿਤੇ ਵੀ ਆਪਾਂ ਇਦਾਂ ਨਹੀਂ ਪੜਦੇ ਕਿ 5000 ਬੰਦੇ ਦੇ ਉੱਤੇ ਸਾਰਿਆਂ ਤੇ ਹੱਥ ਰੱਖੇ ਜਿਵੇਂ ਜਿਵੇਂ ਉਦੇ ਮਨ ਵਿੱਚ ਆਇਆ ਪ੍ਰਭੂ ਯਿਸੂ ਮਸੀਹ ਜੀ ਦੇ ਉਦਾਂ ਉਦਾਂ ਉਹਨੇ ਕੀਤਾ ਪਰ ਪਤਾ ਤਾਂ ਇਹ ਲੱਗਦਾ ਆਪਾਂ ਨੂੰ ਕਿ ਕਿੰਨਾ ਪੋਜ਼ਿਟਿਵ ਨੇਚਰ ਆ ਕਿੰਨਾ ਦਿਆਲੂ ਸੁਭਾਅ ਆ ਕਿੰਨਾ ਹਲੀਮੀ ਵਾਲਾ ਸੁਭਾਅ ਆ ਤੇ ਆਪਾਂ ਆਪਣੇ ਸੁਭਾਅ 'ਚ ਛਾਤੀ ਮਾਰਨੀ ਆ ਵੀ ਹੈਗਾ ਕੋਈ ਗੁਣ ਉਦਾਂ ਦਾ ਕੋਈ 100 ਚੋਂ 2% ਵੀ ਮੈਂ ਹਾਂ ਉਦਾਂ ਦਾ ਕਿ ਨਹੀਂ ਜੇ ਨਹੀਂ ਆ ਤਾਂ ਮੈਂ ਕਿਵੇਂ ਬਣ ਸਕਦਾ ਆ ਕੋਸ਼ਿਸ਼ ਕਰਨੀ ਆ ਹallelujah ਸੋ ਅੱਗੇ ਵੀ ਲਿਖਿਆ ਆ ਕਹਿੰਦਾ ਸਗੋਂ ਉਸ ਨੇ ਆਪਣੇ ਆਪ ਨੂੰ ਸਖਣਾ ਕਰਕੇ ਦਾਸ ਦਾ ਰੂਪ ਧਾਰਿਆ ਅਤੇ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ ਅਤੇ ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵੀਆਂ ਕੀਤਾ ਅਤੇ ਮੌਤ ਤਾਈ ਸਗੋਂ ਸਲੀਬ ਦੀ ਮੌਤ ਤਾਈ ਅਗਿਆਕਾਰ ਬਣਿਆ ਇਸ ਕਾਰਨ ਪਰਮੇਸ਼ਰ ਨੇ ਵੀ ਉਸ ਨੂੰ ਅਤ ਉੱਚਿਆ ਕੀਤਾ ਅਤੇ ਉਸ ਨੂੰ ਉਹ ਨਾਮ ਦਿੱਤਾ ਜਿਹੜਾ ਸਭਨਾ ਨਾਮਾਂ ਤੋਂ ਉੱਤਮ ਹੈ ਹallelujah ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਨੀਵਿਆ ਕੀਤਾ ਪਰਮੇਸ਼ਰ ਜੀ ਦੀ ਅਜ਼ੀਨਗੀ ਦੇ ਵਿੱਚ ਰਹੇ ਅਗਿਆਕਾਰੀ ਕੀਤੀ ਤੇ ਜੇ ਉਹ ਪ੍ਰਭੂ ਦੇ ਅਗਿਆਕਾਰ ਬਣੇ ਤੇ ਪ੍ਰਭੂ ਨੇ ਕਈ ਇਨਾਮ ਦਿੱਤਾ ਸਾਰੇ ਨਾਮਾਂ 'ਚੋਂ ਨਾਮ ਉੱਚਾ ਕਰ ਦਿੱਤਾ ਪ੍ਰਭੂ ਯਿਸੂ ਮਸੀਹ ਦਾ ਹallelujah